ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਸਾਂਝੀਆਂ ਕਰ ਰਿਹਾ। ਭਗਵੰਤ ਮਾਨ ਕੀ ਪਹਿਲੀ ਬੜੀ ਖਬਰ ਬਜਟ ਨੂੰ ਲੈ ਕੇ ਆਈ ਵੀਰ। ਸਾਰੇ ਪੰਜਾਬ ਕੇ ਵਿੱਚ ਮੈਂ ਰੌਲਾ ਪੈ ਗਿਆ। ਉਧਰ ਕਾਂਗਰਸ ਵਾਲੇ ਔਰ ਹੋਰ ਦੂਸਰੀ ਪਾਰਟੀਆਂ ਵਾਲੇ ਸਾਰੇ ਵਿਰੋਧ ਕਰ ਰਹੇ, ਕਹਿ ਵੀ ਨਿਰਮਲਾ ਸੀਤਾਰਮਣ ਨੇ ਪੰਜਾਬ ਨੂੰ ਕੁਛ ਨਹੀਂ ਦਿਆ। ਔਰ ਉੱਥੇ ਡਾਕਟਰ ਧਰਮਵੀਰ ਗਾਂਧੀ ਬਹੁਤ ਗਰਮ ਹੋ ਰਿਹਾ ਥਾ, ਵਾਹ ਕਹਿ ਰਿਹਾ, ਕਹਾ ਵੀਰ ਪੰਜਾਬ ਨੂੰ ਤਾਂ ਕੁਛ ਨਹੀਂ ਦਿਆ, ਕਹਾ ਜਿਹੜੇ ਬੰਦੇ ਆਏ ਰਲ ਕਾ ਇਹਨਾਂ ਨੇ ਸਰਕਾਰ ਬਣਾਈ, ਇੱਕ ਤੋਂ ਕਹਾ ਇੱਧਰ ਸਾਊਥ ਵਾਲੇ ਪਾਸੇ, ਦੂਸਰਾ ਜੇ ਉਹ ਬਿਹਾਰ ਕੇ ਵਿੱਚ ਮਾ ਸਾਰਿਆਂ ਦੇ ਜ਼ਿਆਦਾ ਵੱਧ ਪੈਸਾ ਉੱਧਰ ਭੇਜਿਆ ਇਹਨਾਂ ਨੇ, ਆ ਸਰਕਾਰ ਤਾਂ ਬਣੀ ਇਨਕੀ, ਔਰ ਜੇ ਉੱਧਰ ਪੈਸਾ ਨਾ ਭੇਜਦੇ ਕਾ ਫਿਰ ਇਨਕੀ ਸਰਕਾਰ ਨਹੀਂ ਥੀ ਬਣਦੀ। ਔਰ ਇਸ ਕੀ ਜੀ ਕੇ ਉੱਪਰ ਕਹਿ ਲਓ ਵੀ ਕਹਿ ਭਗਵੰਤ ਮਾਨ ਕਹਿ ਰਿਹਾ ਕਹਾ ਵੀ ਭਾਵੇਂ ਦੇਸ਼ ਕੇ ਵਿੱਚ ਮਾ ਜ਼ਿਆਦਾ ਅਨਾਜ ਕੀ ਲੋੜ ਹੋਵਾ, ਦੇਸ਼ ਨੂੰ ਸੁਰੱਖਿਆ ਦਾ ਮਸਲਾ ਹੋਵਾ, ਪੰਜਾਬ ਨੇ ਕਹਾ ਹਮੇਸ਼ਾ ਬੜਾ ਯੋਗਦਾਨ ਪਾਇਆ। ਔਰ ਇਸ ਕਰਕੇ ਕਾ ਸੂਬੇ ਕੇ ਵਿੱਚ ਮਾ ਕੇਂਦਰ ਕੀ ਜਿਹੜੀ ਸੋਲ੍ਹਵੀਂ ਵਿੱਤ ਕਮਿਸ਼ਨ ਕੀ ਟੀਮ ਆ ਪੰਜਾਬ ਵਾਸਤਾ ਇਹਨਾਂ ਨੇ ਆਰਥਿਕ ਪੈਕੇਜ ਇਹ ਕੁਛ ਨਹੀਂ ਦਿਆ ਕਹਾ ਪੰਜਾਬ ਕਾ, ਇਸਕੀ ਮੰਗ ਕਰ ਰਹੇ ਆਪਾਂ। ਔਰ ਮੈਨੂੰ ਭਗਵੰਤ ਮਾਨ ਕੀ ਸਮਝ ਮਾ ਨਹੀਂ ਆਉਂਦੀ, ਵਿਰੋਧੀਆਂ ਨੇ ਇਸ ਗੱਲ ਕੇ ਉੱਪਰ ਇੱਕ ਬਹੁਤ ਬੜੀ ਚਿੱਠੀ ਕੱਢੀ ਵੀਰ। ਵਿਰੋਧੀ ਕਹਿ ਰਹੇ ਮੌੜ ਰੈਲੀ ਕੇ ਵਿੱਚ ਮਾ ਜਿਹੜੀ ਮੌੜ ਕੇ ਵਿੱਚ ਰੈਲੀ ਕਰੀ ਦੀ ਕਹਾ ਨੌ ਕਰੋੜ ਰੁਪਇਆ ਸਰਕਾਰੀ ਖਜ਼ਾਨੇ ਮਾ ਤੇ ਕਹਾ ਯੋ ਰੈਲੀ ਮਾ ਫੂਕ ਤਿਆ। I T R ਕੇ ਵਿੱਚ ਮੈਂ ਯੋ ਖੁਲਾਸਾ ਹੋਇਆ ਕਾ ਮੀਂਹ ਕੀ ਤਰ੍ਹਾਂ ਪੈਸੇ ਰੋੜ ਤੇ ਲੋਕਾਂ ਕੇ ਖੂਨ ਪਸੀਨੇ ਕੀ ਕਮਾਈ ਨੂੰ ਕਾ ਇੱਕ ਮਿੰਟ ਮਾ ਇਹਨਾਂ ਨੇ ਫੂਕ ਮਾਰ ਕਾ ਡਾਤਿਆ। ਦੋ ਲੱਖ ਰੁਪਏ ਕਾ ਦੋ ਘੰਟੇ ਲਾਈਵ ਚਲਾਉਣ ਵਾਸਤੇ ਇੰਟਰਨੈਟ ਕੰਪਨੀ ਨੂੰ ਦਏ, ਤਿੰਨ ਲੱਖ ਰੁਪਇਆ ਦੋ ਘੰਟੇ ਮਾਂ ਯੋ ਕਹਿ ਲਓ ਵੀ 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 ਆਈ ਪੀ ਜਿਹੜੇ ਟਾਇਲਟ ਉੱਥਾ ਬਣਾਏ ਤੇ ਹਗਣੇ ਮੂਤਣੇ ਨੂੰ ਵਾਹ ਇਸਕੇ ਉੱਪਰ ਤਿੰਨ ਲੱਖ ਉੱਥਾ ਲਾਤੇ ਆ। ਔਰ ਬਾਈ ਕਿੱਲਿਆਂ ਮੈਂ ਹੈਲੀਪੈਡ ਬਣਾਇਆ ਔਰ ਬਠਿੰਡੇ ਤੱਕ ਪ੍ਰਾਈਵੇਟ ਚੌਪਰ ਔਰ ਬਠਿੰਡੇ ਤੇ ਮੌੜ ਮੰਡੀ ਤੱਕ ਹੈਲੀਕਾਪਟਰ ਆਇਆ। ਸੋਲਾਂ ਲੱਖ ਰੁਪਏ ਦਾ ਦਿੱਲੀ ਤੇ ਆਇਆ, ਮਤਲਬ ਯੋ ਉਸ ਨੂੰ ਜਿਹੜੇ ਉੱਥੇ ਤੇ ਆਏ ਲੰਬੜਦਾਰ ਰੋਟੀ ਪਾਣੀ ਖਿਲਾਇਆ ਇਹਨਾਂ ਨੂੰ। ਇੱਕ ਲੱਖ ਛਿਹੱਤਰ ਹਜ਼ਾਰ ਰੁਪਇਆ ਕਾ ਵੀ ਸਕਸੈਨਾ ਟੀਮ ਬਠਿੰਡੇ ਕੇ ਵਿੱਚੋਂ ਹੋਟਲ ਰੁਕਣੇ ਦਾ ਬਿੱਲ ਭਰਿਆ ਉੱਥਾ। ਔਰ ਸ਼ਰਾਬੀ ਜੋ ਜਿਹਾ ਕਬਦੀ ਦਾਰੂ ਦਰੂ ਦਾ ਖਰਚਾ ਹੋਰ ਕਈ ਚੀਜ਼ਾਂ ਕੇ ਵਿੱਚ ਮਗਾ। ਔਰ ਯੋ ਚੀਜ਼ ਕਾ ਇਸਕੇ ਉੱਪਰ ਕਾ ਜ਼ੋਰ ਜ਼ੋਰ ਦਿਆ ਨਹੀਂ ਇਹਨਾਂ ਨੇ, ਕਹਾ ਯੋ ਕਹਾ ਪੈਕੇਜ ਮੰਗੇਂਗੇ ਫਲਾਣਾ ਮੰਗੇ, ਯੋ ਖਰਚਾ ਤੋਂ ਕੰਟਰੋਲ ਕਰੋ ਪਹਿਲਾਂ। ਇਹ ਜਿਸ ਤਰ੍ਹਾਂ ਜਸਟਿਨ ਟਰੂਡੋ ਦੇਖ ਲਓ ਵੀਰ, ਜੀ ਟਵੰਟੀ ਮਾ ਗਿਆ ਉੱਥਾ ਕਹਿ ਰਹੇ ਪਤਾ ਨਹੀਂ ਕਿਤਨੇ ਲੱਖ ਡਾਲਰ ਦਾ ਤਾਂ ਰੋਟੀ ਪਾਣੀ ਖਾ ਗਈ ਉਹ ਬੰਦੇ, ਦੱਸ ਪਤਾ ਨਹੀਂ ਵੀਰ ਇਸ ਤਰ੍ਹਾਂ ਦਾ ਕਿਆ ਖਾ ਲਿਆ ਇਹਨਾਂ ਨੇ ਜਿਹੜਾ ਇਤਨਾ ਮਹਿੰਗਾ ਥਾ ਵੀਰ। ਔਰ ਉੱਧਰ ਜਿਹੜੀ ਚੀਜ਼ ਪਾ ਧਿਆਨ ਦੇਣਾ ਉੱਥਾ ਦੇ ਨਹੀਂ ਰਹੇ। ਵੇਰਕਾ ਪਲਾਂਟ ਵਾਲੇ ਦੇਖ ਲਿਓ ਵੀਰ, ਇਹ ਵੇਰਕਾ ਪਲਾਂਟ ਪਾ ਧਿਆਨ ਦਿਓ, ਅਮੁੱਲ ਅੱਗੇ ਆ ਰਿਹਾ, ਅਫਸਰਸ਼ਾਹੀ ਭਾਰੀ ਪੈ ਰਹੀ, ਇਸ ਹਿਸਾਬ ਨਾਲ ਤਾਂ ਵੇਰਕਾ ਵਾਲੇ ਪਲਾਂਟ ਬੰਦ ਹੋ ਜਾਏਂਗੇ, ਸਾਰਾ ਦੁੱਧ ਅਮੁੱਲ ਵਾਲੇ ਚੱਕ ਲੈ ਜਾ ਰਹੇ। ਯੋ ਅਮੁੱਲ ਦਾ ਮੱਖਣ, ਅਮੁੱਲ ਦਾ ਸਾਬਣ, ਯੋ ਦੁੱਧ ਤੇ ਇਲਾਵਾ ਜਿਹੜਾ ਇਸ ਚੀਜ਼ ਦਾ ਯੋ ਵਿਰੋਧ ਪ੍ਰਦਰਸ਼ਨ ਹੋਇਆ ਵੀਰ। ਔਰ ਉੱਧਰ ਵੀਰ ਯੋ ਭਗਵੰਤ ਮਾਨ ਨੇ ਫੇਸਬੁੱਕ ਪਾ ਪਾਇਆ, ਐਕਸ ਕੇ ਉੱਪਰ ਵੀ ਪਾਇਆ, ਕਹਾ ਵੀ ਜਲੰਧਰ ਜਿਮਨੀ ਚੋਣ ਜਿੱਤਣਗੇ ਵਿੱਚ ਮਾਂ ਧੰਨਵਾਦ ਜਲੰਧਰ ਵਾਲਿਆਂ ਦਾ ਵਾਅਦਾ ਕਰਿਆ ਤਾ, ਕਹਾ ਵੀ ਹਫਤੇ ਕੇ ਦੋ ਦਿਨਾਂ ਕਾ ਜਲੰਧਰ ਮਾ ਆਇਆ ਕਰਾਂਗਾ। ਮਾਝੇ ਔਰ ਦੁਆਬੇ ਕੇ ਲੋਕ ਮਤਲਬ ਇਨ ਇਨਕੇ ਕੰਮ ਕਾਰ ਸੁਣੇ ਕਰਾਂਗਾ ਕਾ ਇਸਕੇ ਮੁਤਾਬਿਕ ਚੌਵੀ ਔਰ ਪੱਚੀ ਤਰੀਕ ਨੂੰ, ਮਤਲਬ ਅੱਜ ਔਰ ਕੱਲ੍ਹ ਨੂੰ ਉੱਥਾ ਧੰਨਵਾਦ ਕਰਨ ਵਾਸਤੇ ਭਗਵੰਤ ਮਾਨ ਆ ਰਿਹਾ। ਇਸਸੇ ਪਹਿਲਾਂ ਬੀਬੀ ਭਗਵੰਤ ਮਾਨ ਦੀ ਘਰ ਵਾਲੀ ਇਸਕੀ ਵੀ ਮਤਲਬ ਵਾਈਫ ਵੀ ਉੱਥਾ ਲੈ ਗਈ, ਲੱਗ ਗਈ ਸੀ ਉਹ ਲਾਣ ਮਜਮੇ 'ਚ ਉੱਥੋਂ ਬਿਠਾ ਕੇ ਸਾਰਿਆਂ ਦੀ ਮੁਸ਼ਕਲਾਂ ਸੁਣਨ ਲੱਗ ਗਈ ਸੀ। ਇਹ ਭਗਵੰਤ ਮਾਨ ਬੈਠੇ ਕਰੇਗਾ, ਵਾਅਦਾ ਕਰਿਆ ਵੀਰ, ਕਿਆ ਕਰਾਂ ਜੇ ਵਾਅਦਾ ਕਰਿਆ ਨਿਭਾਉਣਾ ਪਵੇਗਾ। ਔਰ ਬਜਟ ਕੀ ਗੱਲ ਕਰਾਂ ਵੀਰ, ਬਜਟ ਕੇ ਵਿੱਚ ਮੈਂ ਯੋ ਯੋ ਤਰਨ ਚੁੰਗ ਜਿਹੜਾ ਬੀਜੇਪੀ ਵਾਲਾ ਯੋ ਤਾਂ ਕਹਿ ਰਿਹਾ ਕਹਾ ਵੀ ਭਾਰਤ ਬਣੇਗਾ ਵਿਸ਼ਵ ਸ਼ਕਤੀ ਦਾ ਹੈ। ਇਹ ਜਨਰਲ ਸਕੱਤਰ ਮਤਲਬ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੰਗ ਮੋਦੀ ਸਰਕਾਰ ਦਾ ਬਜਟ ਇਸਕੀ ਸ਼ਾਬਾਸ਼ੀ ਦੇਈ ਮੋਦੀ ਨੂੰ। ਸੀਤਾਰਮਣ ਨੇ ਜਿਹੜਾ ਬਜਟ ਪੇਸ਼ ਕਰਿਆ ਗਾ ਬਹੁਤ ਵਧੀਆ, ਵਿਕਾਸ ਕੇ ਵਿੱਚ ਮੈਂ ਕਿਸਾਨ, ਨੌਜਵਾਨ, ਔਰਤਾਂ, ਗਰੀਬਾਂ ਵਾਸਤੇ ਕਾ ਬਹੁਤ ਕੁਛ ਇਸ ਬਜਟ ਮਾ ਰੱਖਿਆ। ਰੇਲਵੇ, ਰੁਜ਼ਗਾਰ, ਸਿੱਖਿਆ, ਸਿਹਤ ਸਾਰਾ ਕੁਛ ਕਾ ਦੇ ਰਹੇ ਕਾ, ਉਹੀ ਰੌਲਾ ਪਾ ਰਹੇ ਕਾ ਦਿਆ ਨਹੀਂ ਕੁਛ, ਦਿਆ ਨਹੀਂ ਕੁਛ, ਸਾਰਾ ਕੁਛ ਦਿਆ ਕਾ, ਕੋਈ ਐਸੀ ਗੱਲ ਨਹੀਂ ਕਾ, ਚਿੰਤਾ ਕਰਨੇ ਵਾਲੀ ਗੱਲ ਹੈ ਨਹੀਂ ਕੋਈ। ਔਰ ਯੋ ਗੱਲ ਤੇ ਬਾਅਦ ਯੋ ਪੰਜਾਬ ਕੀ ਕਾਂਗਰਸ ਪਾਰਟੀ ਕੇ ਸਾਂਸਦ ਜਿਹੜੇ ਉੱਥੇ ਦਿੱਲੀ ਕੇ ਸੰਸਦ ਭਵਨ ਕੇ ਬਾਹਰ ਖੜ ਗਏ, ਬਜਟ ਕੇ ਵਿੱਚ ਮੈਂ ਕੁਛ ਵੀ ਨਹੀਂ ਕਿਹਾ, ਬਜਟ ਬੇਕਾਰ ਬਜਟ ਪੇਸ਼ ਕਰਿਆ। ਉੱਥਾ ਕਾਂਗਰਸ ਪਾਰਟੀ ਕੇ ਸਾਰੇ ਬੜੇ ਲੀਡਰ ਜਿਹੜੇ ਉੱਥਾ ਜਿੱਤ ਕੇ ਗਏ ਉਹ ਸਾਰੇ ਉੱਥਾ ਇਕੱਠੇ ਹੋਆ ਵਿਰੋਧ ਕਰ ਰਹੇ ਇਸ ਚੀਜ਼ ਦਾ ਵੀਰ। ਝਾੜੂ ਵਾਲੇ ਔਰ ਅਕਾਲੀ ਦਲ ਵਾਲੇ ਵੀ ਉੱਥਾ ਮੈਨੂੰ ਵਾਹ ਨਹੀਂ ਦਿਖੇ, ਬਾਕੀ ਉਹ ਕਾਂਗਰਸ ਵਾਲੇ ਤੋਂ ਖੜੇ ਤੇ ਵੀਰ ਉੱਥਾ। ਔਰ ਬੀਬੀ ਔਰ ਸਿਮਰਤ ਕੌਰ ਬਾਦਲ ਹਾਲੇ ਤੱਕ ਮੈਂ ਬਿਆਨ ਨਹੀਂ ਸੁਣਿਆ ਵੀ ਬੀਬੀ ਨੇ ਜੋ ਬਾਤ ਕਹੀ ਹੋਵੇ ਵੀ ਬਜਟ ਵਧੀਆ ਨਹੀਂ ਆਇਆ। ਬੀਬੀ ਨੇ ਬਜਟ ਨੂੰ ਮਾੜਾ ਵੀ ਨਹੀਂ ਕਿਹਾ। ਔਰ ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਉਹ ਪੰਜਾਬ ਵਾਲੇ ਕੀ ਆਸ ਕਰ ਕਰ ਬੈਠੇ। ਮਾਰੇ ਮਾਣਯੋਗ ਰਾਸ਼ਟਰਪਤੀ ਜੀ, ਇਹਨਾਂ ਨੇ ਤਾਂ ਪੰਜਾਬ ਕੇ ਉਸ ਭਾਸ਼ਣ ਕੇ ਵਿੱਚ ਪੰਜਾਬ ਦਾ ਨਾਂ ਨਹੀਂ ਲਿਆ, ਥੰਮ ਬਜਟ ਪਾੜ ਰਹੇ ਦਿੱਲੀ ਤੇ ਦੱਸ। ਕਾਂਗਰਸੀ ਕਹਿ ਰਹੇ ਬਜਟ ਮਾ ਪੰਜਾਬ ਨੂੰ ਕੁਛ ਨਹੀਂ ਮਿਲਿਆ। ਭਾਜਪਾ ਦਾ ਰਵਨੀਤ ਬਿੱਟੂ ਕਾਂਗਰਸ ਤੇ ਖੋਹ ਅਗਲਿਆਂ ਨੇ ਕੇਂਦਰ ਕੇ ਵਿੱਚ ਮੰਤਰੀ ਬਣਾ ਤਿਆ, ਹਾਰੇ ਨਕਾਰੇ ਬੰਦੇ ਨੂੰ ਮੰਤਰੀ ਲਾ ਤਿਆ। ਹੋਰ ਦੱਸ ਹਮ ਕਿਆ ਭਾਲਾਂ ਇਸ ਤੇ। ਮੋਦੀ ਨੇ ਥਾਰਾ ਕਾਂਗਰਸ ਕਾ ਯੋ ਲੀਡਰ ਪੱਟਿਆ, ਪਹਿਲਾਂ ਉੱਧਰ ਲਿਆਏ, ਫਿਰ ਫਿਰ ਯੋ ਹਾਰ ਗਿਆ, ਹਾਰਨ ਤੇ ਬਾਅਦ ਵੀ ਥਾਰਾ ਮੰਤਰੀ ਪੰਜਾਬ ਕੇ ਵਿੱਚੋਂ ਅਗਲਾ ਰੇਲਵੇ ਕਾ ਲਾਤਿਆ। ਇਬ ਥੰਮ ਕਹ ਰਹੇ ਬਜਟ ਮੈਂ ਕੁਛ ਦਿਆ ਨਹੀਂ, ਇਬ ਹੋਰ ਦੱਸ ਮੋਦੀ ਕਿਆ ਦੇ ਦੇ ਬੇਚਾਰਾ। ਹਾਲੇ ਵੋਟਾਂ ਜਿਹੜੀਆਂ ਵਿਧਾਨ ਸਭਾ ਦੀਆਂ ਬਹੁਤ ਦੂਰ, ਇਸ ਕਰਕੇ ਅਗਲੇ ਹਾਲੇ ਉਹਨਾਂ ਨੂੰ ਖੁਸ਼ ਕਰ ਰਹੇ ਜਿਨ੍ਹਾਂ ਗੈਲ ਰਲ ਕੇ ਇਹਨਾਂ ਨੇ ਸਰਕਾਰ ਬਣਾਈ। ਅਗਲੇ ਉਹਨਾਂ ਨੂੰ ਖੁਸ਼ ਕਰੇਂਗੇ, ਤੁਹਾਨੂੰ ਖੁਸ਼ ਕਰੇਂਗੇ ਪਹਿਲਾਂ? ਮੈਨੂੰ ਤਾਂ ਇਨਕੀ ਸਮਝ ਮਾ ਨਹੀਂ ਆਉਂਦੀ ਵੀਰ। ਔਰ ਉਧਰ ਸਿਕੰਦਰ ਮਲੂਕਾ ਇਨਕਾ ਦੰਦਾ ਫਸ ਰਿਹਾ ਵੀਰ, ਸੁਖਬੀਰ ਬਾਦਲ, ਸਿਕੰਦਰ ਮਲੂਕਾ, ਯੋ ਸਾਰੇ ਦੇਖ ਲਿਓ ਵੀਰ ਇਸ ਚੀਜ਼ ਕਾ ਕਰ ਰਹੇ ਰੱਜ ਕਾ ਵਿਰੋਧ। ਔਰ ਔਰ ਵੀਰ ਦੇਖ ਲਿਓ ਵੀ ਇਹ ਸਿਕੰਦਰ ਮਲੂਕਾ ਨੇ ਗਰਮ ਗੰਭੀਰ ਇਲਜ਼ਾਮ ਲਾਏ ਕਿ ਯੋ ਤੋਂ ਕਾ ਜਿੱਦ ਕਰ ਕਾ ਬੈਠਿਆ ਕਾ ਬਾਪੂ ਪ੍ਰਕਾਸ਼ ਬਾਦਲ ਕਾ ਛੋਕਰਾ, ਯੋ ਨਹੀਂ ਮੰਨਦਾ। ਇਸ ਨੂੰ ਬਥੇਰਿਆਂ ਨੇ ਕਹਿ ਲਿਆ ਆ ਵੀ ਤੂੰ ਪ੍ਰਧਾਨਗੀ ਛੱਡ ਦੇ, ਪ੍ਰਧਾਨ ਕਿੱਥਾ ਛੱਡ ਰਿਹਾ ਕਾ, ਮੰਨਦਾ ਹੀ ਨਹੀਂ ਕਾ, ਸੁਣਦਾ ਹੀ ਨਹੀਂ ਕਿਸੇ ਗੱਲ।
ਆ ਦੇਖ ਲਓ ਵੀਰ, ਸਿਕੰਦਰ ਮਲੂਕੇ ਕੀ ਨਹੀਂ ਮੈਨੂੰ ਸਮਝ ਆਉਂਦੀ ਵੀਰ, ਇਸਕਾ ਛੋਕਰਾ ਔਰ ਇਸਕੀ ਨੂੰਹ ਇਸਕੀ ਨਹੀਂ ਸੁਣਦੇ ਹੈ। ਮਲੂਕਾ ਮਲੂਕਾ ਇਤਨਾ ਬੜਾ ਲੀਡਰ, ਇਸਕੇ ਤਾਂ ਘਰ ਮਾ ਨਹੀਂ ਕਿਸੇ ਨੇ ਸੁਣੀ ਵੀਰ। ਇਹ ਦੂਸਰਾ ਪਰ ਇਲਜ਼ਾਮ ਦੇਖ ਲਓ ਕਿਸ ਤਰ੍ਹਾਂ ਲਾ ਰਿਹਾ ਵੀਰ। ਮਲੂਕਾ ਸਾਹਿਬ ਨੂੰ ਤਾਂ ਹਾਲੇ ਤੱਕ ਇਹੋ ਨਹੀਂ ਪਤਾ ਵੀ ਇਨਕੀ ਆਪਣੀ ਪਾਰਟੀ ਹੈ ਕਿਹੜੀ, ਬੀਜੇਪੀ ਕੇ ਜਾਂ ਤੱਕੜੀ ਵਾਲਿਆਂ ਕੇ, ਇਹੋ ਨਹੀਂ ਪਤਾ। ਹਾਲੇ ਤਾਂ ਮਲੂਕੇ ਨੂੰ ਆਪ ਨਹੀਂ ਪਤਾ ਵੀ ਕਿਹੜੀ ਪਾਰਟੀ ਦਾ ਹੈ, ਕਿਹੜੀ ਕਾ ਨਹੀਂ। ਸਾਰੀ ਉਮਰ ਨਜ਼ਾਰੇ ਲੁੱਟੇ ਅਕਾਲੀ ਦਲ ਮਾ, ਮਿਨਿਸਟਰੀਆਂ ਦਾ ਆਨੰਦ ਲਿਆ। ਇਹ ਮਾੜਾ ਟਾਈਮ ਆ ਗਿਆ ਸੁਖਬੀਰ ਬਾਦਲ ਕੇ ਉੱਪਰ, ਇਨਕੀ ਪਾਰਟੀ ਕੇ ਉੱਪਰ ਮਾੜਾ ਟਾਈਮ ਆ ਗਿਆ। ਇਨਕੇ ਗੈਲ ਖੜਨੇ ਕੀ ਬਜਾਏ ਇਹ ਦੇਖ ਲਿਓ ਇਹਨਾਂ ਨੂੰ ਮੱਤਾਂ ਦੇ ਰਿਹਾ ਕਾ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਦੱਸ ਇਹ ਦੇਖ ਲਿਓ ਵੀਰ। ਔਰ ਸੇਖਵਾਂ ਬ੍ਰਹਮਪੁਰਾ ਜਦ ਯੋ ਵਿਰੋਧ ਕਰ ਰਹੇ ਤੇ ਜਦ ਨਹੀਂ ਇਹਨਾਂ ਨੇ ਕੁਛ ਕਰਿਆ, ਜਦ ਨਹੀਂ ਬੋਲਿਆ ਸਿਕੰਦਰ ਮਲੂਕਾ ਕੁਛ। ਈਵ ਸਿਕੰਦਰ ਮਲੂਕੇ ਨੇ ਰੌਲਾ ਚੱਕਿਆ ਪਿਆ। ਔਰ ਮਲੂਕਾ ਕਹਿ ਰਿਹਾ ਕਾਂਗਰਸ ਕੀ ਵੋਟ ਕਹਾ ਤੋੜਤੀ ਗਾ, ਜੇ ਚੰਗਾ ਹੋਇਆ ਕਾ ਉੱਥਾ ਜੇ ਖੜ ਕੇ ਕਾ ਕਾਂਗਰਸੀ ਵੋਟ ਤੋੜਤੀ ਤਾਂ ਹੀ ਬੀਬੀ ਬਾਦਲ ਜਿੱਤੀ। ਦੱਸ ਇਸਕਾ ਮਤਲਬ ਇਹ ਹੋ ਗਿਆ ਵੀ ਉੱਧਰਲੇ ਖਾਤੇ ਇਹਨਾਂ ਕੀ ਇੱਕ ਗੱਲ ਤੀ, ਇਹਨਾਂ ਨੂੰ ਪਤਾ ਥਾ। ਜੇ ਇਹੋ ਗੱਲ ਕੋਈ ਹੋਰ ਕਰੇ ਫਿਰ ਇਹਨਾਂ ਨੇ ਕਹਿਣਾ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ। ਔਰ ਉਧਰ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਨੇ ਯੋ ਕਹਿ ਲਓ ਵੀਰ ਅਕਾਲੀ ਦਲ ਕੇ ਵੀ ਜੀ ਕੋਰ ਕਮੇਟੀ ਤੋੜ ਕਾ ਉਹ ਮਾਰੀ ਪਰਾਂ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਇਸਨੇ ਵੀਰ ਕੋਰ ਕਮੇਟੀ ਭੰਗ ਕਰਤੀ ਯਾਰ। ਇਸਕੇ ਵਿੱਚ ਮੈਂ ਕੋਰ ਕਮੇਟੀ ਮਾ ਅਕਾਲੀ ਦਲ ਦੇ ਜਿਹੜੇ ਬੜੇ ਬੜੇ ਲੀਡਰ ਤੇ ਸਾਰੇ ਵਿਹਲੇ ਕਰ ਘਰਾਂ ਭੇਜਤੇ ਕਾ ਜਾਓ ਘਰਾਂ। ਕੋਰ ਕਮੇਟੀ ਮਾ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਇਹਨਾਂ ਕੇ ਨਾਮ ਵੀ ਹੈ ਤੇ ਯਾਰ ਬਾਗੀਆਂ ਮਾ ਅਕਾਲੀ ਦਲ ਕੇ ਪ੍ਰਧਾਨ ਯੋ ਅਸਤੀਫਾ ਮੰਗ ਰਹੇ ਕਾ ਅਸਤੀਫਾ ਸ਼ਿਕਾਇਤ ਵੀ ਘਰ ਕਾ ਅਕਾਲ ਤਖਤ ਪਰ ਜਾ ਕੇ ਦੱਸ ਕਾ ਥਾ ਸ੍ਰੀ ਅਕਾਲ ਤਖਤ ਕੇ ਉੱਪਰ। और जिसके बाद प्रधान ਨੂੰ ਚੜ੍ਹ ਗਿਆ ਗੁੱਸਾ। ਸੁਖਬੀਰ ਬਾਦਲ ਨੇ ਖੁਦ ਟਵੀਟ ਕਰਕੇ ਇਸਕੀ ਜਾਣਕਾਰੀ ਦੇਗਾ, ਸ੍ਰੀ ਅਕਾਲ ਤਖਤ ਸਾਹਿਬ ਕੇ ਨਿਮਾਣੇ ਸਿੱਖ ਕੀ ਤਰ੍ਹਾਂ ਨਤਮਸਤਕ ਹੋਵੇਗਾ। ਸੁਖਬੀਰ ਬਾਦਲ ਨੇ ਕੋਰ ਕਮੇਟੀ ਭੰਗ ਕਰਨੇ ਦਾ ਫੈਸਲਾ ਇਸ ਤਰ੍ਹਾਂ ਕੇ ਟਾਈਮ ਪਾ ਲਿਆ ਜਾਂਦਾ ਅਕਾਲ ਤਖਤ ਪਰ ਜਾਣਾ। ਇਹ ਦੇਖਣਾ ਹੋਵੇ ਵੀ ਅਕਾਲੀ ਦਲ ਨੇ ਨਵੀਂ ਕੋਰ ਕਮੇਟੀ ਦਾ ਗਠਨ ਕਦ ਕਰਨਾ ਔਰ ਇਸਕੇ ਵਿੱਚ ਮੈਂ ਕਿਹੜੇ ਕਿਹੜੇ ਬੰਦਿਆਂ ਨੂੰ ਅੱਗਾ ਰੱਖेंगे। ਔਰ ਇਹ ਦੱਸਦੇ ਵਿੱਚ ਦੋ ਵਿਧਾਨ ਸਭਾ ਚੋਣਾਂ ਕੇ ਵਿੱਚ ਮੈਂ ਲੋਕ ਸਭਾ ਕਰਾਰੀ ਹਾਰ, ਜਿਮਨੀ ਚੋਣ ਮੈਂ ਕਰਾਰੀ ਹਾਰ, ਬਗਾਵਤੀ ਸੂਰ ਪੈਦਾ ਹੋਵੇ ਕਹਾ ਵੀ ਲੋਕ ਅਕਾਲੀ ਦਲ ਤੋਂ ਕਰਾਂ ਪਸੰਦ, ਪਰ ਇਹ ਬਾਪੂ ਪ੍ਰਕਾਸ਼ ਵਾਲੇ ਛੋਕਰੇ ਨੂੰ ਪਸੰਦ ਨਹੀਂ ਕਰਦੇ ਗਾ, ਇਹ ਮੰਨਦੇ ਨਹੀਂ ਗਾ, ਇਹ ਤੁਹਾਡੇ ਬੈਠੇ ਕੁਰਸੀ ਤੇ ਉਤਰਦਾ ਨਹੀਂ ਤਲਿਆ ਗਾ। ਦੱਸ ਇਸ ਇਸਕੇ ਵਿੱਚੋਂ ਕਿਆ ਕਰ ਸਕਦਾ। ਯੋ ਕਿਤੇ ਨਾ ਕਿਤੇ ਚੱਕਰ ਪੈ ਗਿਆ ਵੀ ਇਸ ਕਰਕੇ ਯੋ ਕਹਿ ਰੋ ਵੀ ਇਵ ਪ੍ਰਕਾਸ਼ ਬਾਦਲ ਦਾ ਛੋਕਰਾ ਯੋ ਮੰਨਣੇ ਨੂੰ ਤਿਆਰ ਨਹੀਂ, ਯੋ ਕਰਾ ਮੈਂ ਨਹੀਂ ਛੱਡਦਾ ਸੀਟ। ਔਰ ਉਧਰ ਜੋ ਜਿਹੜੇ ਬਾਗੀ ਬਾਗ ਕਰੇ ਆਪਾਂ ਸੀਟ ਛੁਡਾ ਕਾ ਛੱਡेंगे, ਛੁਡਾ ਕਾ ਛੱਡेंगे। ਇਹ ਦੇਖੋ ਇਸਕੇ ਵਿੱਚੋਂ ਕਿਆ ਬਣੇ। ਪਰ ਯੋ ਕਿਤੇ ਕਿਤੇ ਯੋ ਕਹਿ ਸਕਾਂ ਵੀਰ ਇਸ ਚੱਕਰ ਗੈਲ ਇਵ ਯੋ ਮਤਲਬ ਕਹਿ ਲਓ ਵੀ ਅਕਾਲੀ ਦਲ ਕੇ ਵਿੱਚ ਮਾਂ ਇਹ ਬੜਾ ਰੌਲਾ ਪੈ ਸਕਾ। ਬੜਾ ਰੌਲਾ ਇਸ ਕਰਕੇ ਕਹਿ ਰਿਹਾ ਵੀਰਾ ਵੀ ਇਹਨਾਂ ਨੂੰ ਹੀ ਪਤਾ ਵੀ ਕੋਰ ਕਮੇਟੀ ਉਹਦੇ ਵਿਹਲੇ ਕਰਤੇ, ਉਧਰ ਅਕਾਲੀ ਦਲ ਨੇ ਵਿਹਲੇ ਕਰਤੇ, ਇੱਧਰ ਪ੍ਰਧਾਨ ਕੁਰਸੀ ਤਾਂ ਕੁਰਸੀ ਛੱਡ ਰਿਹਾ। ਇਹਨਾਂ ਦਾ ਤਾਂ ਮੇਨ ਮੋਟਿਵ ਇਹੋ ਤਾਂ ਵੀ ਇਹਨੂੰ ਕੁਰਸੀ ਤਲੇ ਧਾਰਨਾ।
ਕੁਰਸੀ ਤਲੇ ਤਾਰਦੇ ਤਾਰਦੇ ਵੀਰ ਕੋਰ ਕਮੇਟੀ ਮੈਂ ਤਲੇ ਤਾਰ ਕਾ ਯੋ ਕਹਿ ਲਓ ਸੁਖਬੀਰ ਬਾਦਲ ਨੇ ਸਾਰੇ ਬੱਚੇ ਇਹ ਸਾਰੇ ਬੰਦੇ ਹੈਰਾਨ ਕਰਤੇ। ਔਰ ਇਸ ਕਰਕੇ ਯੋ ਕਹਿ ਲਓ ਵੀ ਚੱਕਰ ਪੈ ਗਿਆ ਲੰਬਾ, ਵੀ ਦੇਖੋ ਇਸਕੇ ਵਿੱਚ ਮੈਂ ਕਿਆ ਬਣੇਗਾ ਕਿਆ ਨਹੀਂ ਬਣੇਗਾ। ਪਰ ਯੋ ਕਹਿ ਲਓ ਵੀਰ ਇਸ ਪੂਰੇ ਮਾਮਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਹਾਸ਼ੀਏ ਕੇ ਉੱਪਰ ਆ ਗਈ ਵੀਰ। ਔਰ ਹਾਸ਼ੀਏ ਕੇ ਉੱਪਰ ਆਣੇ ਦੇ ਬਾਅਦ ਯੋ ਕਹਿ ਸਕਾਂ ਵੀਰ ਬਈ ਇਹ ਅਕਾਲੀ ਦਲ ਕੇ ਵਿੱਚ ਮਾ ਅੱਗਾ ਰਿਜ਼ਲਟ ਕਿਆ ਨਿਕਲ ਕੇ ਆਵੇਗਾ ਕਿਆ ਨਹੀਂ, ਯੋ ਇੱਕ ਸਵਾਲ ਜਿਉਂ ਕਾ ਤਿਉਂ ਬਰਕਰਾਰ ਖੜਿਆ ਵੀਰ। ਪਰ ਯੋ ਬਾਤ ਪੱਕੀ ਵੀ ਸ਼੍ਰੋਮਣੀ ਅਕਾਲੀ ਦਲ ਵਾਲੇ ਇਹਨਾਂ ਨੇ ਵਿਚਾਰਿਆਂ ਜ਼ੋਰ ਤੋਂ ਬਹੁਤ ਮਾਰਿਆ, ਵਿਹਲਾ ਕਹਿ ਵੀ ਜ਼ੋਰ ਨਹੀਂ ਮਾਰਿਆ, ਜ਼ੋਰ ਬਹੁਤ ਮਾਰਿਆ ਬਈ ਕਿਸੇ ਨਾ ਕਿਸੇ ਪਾਸੇ ਵੀ ਉਹ ਬਣ ਜੇ। ਪਰ ਇਹ ਦੇਖ ਲਓ ਵੀਰ ਬਾਗੀ ਕਹਿ ਰਹੇ ਨਾ ਨਾ ਕਾਜ ਤੇ ਤਾਰਨਾ ਕੁਰਸੀ ਤਲੇ, ਬਸ ਜਿੱਦ ਕਰ ਕਾ ਬਹਿ ਗਈ ਉੱਧਰ, ਬਾਅਦ ਜਿੱਦ ਕਰੀ ਬੈਠਿਆ, ਇੱਧਰ ਯੋ ਜਿੱਦ ਕਰੀ ਬੈਠੇ, ਜਿੱਦਮ ਜਿੱਦ ਕੇ ਵਿੱਚ ਇਹਨਾਂ ਨੇ ਅਕਾਲੀ ਦਲ ਦਾ ਕਾਫੀ ਕੰਮ ਨੁਕਸਾਨ ਕਰ ਲੈਣਾ। ਔਰ ਉੱਧਰ ਕਹਿ ਰਹੇ ਵੀ ਅਕਾਲ ਤਖਤ ਸਾਹਿਬ ਕੇ ਉੱਪਰ ਜਾਗਾ ਮਾਫੀ ਮੰਗਣੀ, ਵਿਰੋਧੀ ਕਹਿ ਰਹੇ ਕਿ ਹਾਂ ਬਸੀ ਵਾਲਾ ਜਿਹੜਾ ਇਹ ਚੀਮਾ ਕਾ ਇਹ ਤਾਂ ਅਕਾਲੀ ਹੀ ਬੈਠਾ ਜੋ ਜਥੇਦਾਰਾਂ ਨੇ ਪੜਨਾ। ਦੱਸ ਕਿਸਕਾ ਵਿਸ਼ਵਾਸ ਕਰ ਲੈਂਗੇ ਕਿਸਕਾ ਨਹੀਂ, ਜਥੇਦਾਰ ਨੇ ਤਾਂ ਪਹਿਲਾਂ ਮਾਫੀ ਦਈ, ਇਨ ਦਸ ਕਿਸੇ ਦਾ ਵਿਸ਼ਵਾਸ ਹੈ ਅੱਜ ਕੇ ਟਾਈਮ ਮੇਂ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ 'ਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂਗਾ ਮੈਂ ਸਾਂਝੀਆਂ ਵੀਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।